ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਨਾ ਕੁਛ ਵੀ ਕੋਈ ਰੈਮਡੀ ਕੁਛ ਵੀ ਬਣਾਉਣ ਦਾ ਮੂਡ ਨਹੀਂ ਸੀਗਾ, ਕਿਉਂਕਿ ਕਈ ਵਾਰੀ ਨਾ ਆਪਾਂ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਕਿ ਅਸੀਂ ਛੁਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਦਬਾਉਣ ਦੀ ਕੋਸ਼ਿਸ਼ ਕਰਦੇ ਹਾਂ। ਕੁਛ ਟਾਈਮ ਤੁਸੀਂ ਉਹਨਾਂ ਨੂੰ ਦਬਾ ਦਬਾ ਕੇ ਰੱਖਦੇ ਹੋ, ਪਰ ਫਿਰ ਉਹ ਬਹੁਤ ਜ਼ੋਰ ਦੀ ਫਿਰ ਮਤਲਬ ਕਿ ਉਹ ਦਬਾਅ ਜਦੋਂ ਬਹੁਤ ਜ਼ਿਆਦਾ ਹੋ ਜਾਂਦਾ ਤਾਂ ਉਹ ਇੱਕਦਮ ਉਛਲਦੀਆਂ ਨੇ, ਫਿਰ ਤੁਹਾਡੇ ਮਾਇੰਡ ਦੇ ਉੱਪਰ ਇੱਕ ਵੱਡੀ ਸੱਟ ਮਾਰ ਜਾਂਦੀਆਂ ਨੇ। ਸੋ ਕਾਫੀ ਜ਼ਿਆਦਾ ਮੈਂ ਇਹ ਕਹਿਣੀ ਹੁੰਦੀ ਆ ਕਿ ਮੈਂ ਬਹੁਤ ਬੋਲਡ ਹਾਂ, ਮੈਂ ਬਹੁਤ ਬੋਲਡ ਹਾਂ। ਕਈ ਵਾਰੀ ਨਾ ਇਹ ਬੋਲਡਨੈਸ ਵੀ ਆਪਣੀ ਜਵਾਬ ਦੇ ਜਾਂਦੀ ਹੈ। ਅੱਜ ਮੈਂ ਤੁਹਾਡੇ ਨਾਲ ਉਹੀ ਗੱਲਬਾਤ ਸਾਂਝੀ ਕਰਨੀ ਆ ਕਿ ਆਪਣਾ ਮੇਰਾ ਐਕਸਪੀਰੀਅੰਸ ਸ਼ੇਅਰ ਕਰਨਾ ਮੈਂ ਤੁਹਾਡੇ ਨਾਲ। ਉਹ ਗੱਲ ਇਹ ਹੈਗੀ ਹੈ ਕਿ ਕੱਲ੍ਹ ਨਾ ਆਪਣੇ ਪ੍ਰਭਾਤ ਫੇਰੀ ਆਈ ਸਵੇਰੇ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਸੰਬੰਧੀ ਪ੍ਰਭਾਤ ਫੇਰੀਆਂ ਨਿਕਲ ਹੀ ਰਹੀਆਂ ਨੇ, ਤੁਹਾਨੂੰ ਪਤਾ ਹੀ ਹੈ ਹਨਾ। ਤੇ ਅਸੀਂ ਬੀਬੀ ਤੇ ਮੈਂ ਤੇ ਮਾਮੀ ਆਈ ਹੋਈ ਹੈ, ਮੈਂ ਅਸੀਂ ਚਲੇ ਗਏ, ਬਾਹਰ ਨਿਕਲੇ। ਚਲੋ ਸਾਰੇ ਆਂਢੀ ਗੁਆਂਢੀ ਨਿਕਲੇ ਹੋਏ ਸੀ ਹਨਾ। ਸਾਰੇ ਲੋਕ ਆਪਣਾ ਹਿੱਸਾ ਪਾਉਂਦੇ ਨੇ, ਜੋ ਵੀ ਤਿਲ ਫੁੱਲ ਹੁੰਦਾ ਹੈਗਾ, ਜੋ ਵੀ ਆਪਾਂ ਕਰ ਸਕਦੇ ਹਾਂ, ਅਫੋਰਡ ਕਰ ਸਕਦੇ ਹਾਂ। ਚਲੋ ਆਪਾਂ ਵੀ ਓਨਾ ਕੁ ਹਿੱਸਾ ਬਣਦਾ ਆਪਣਾ ਪਾਇਆ ਤੇ ਬੀਬੀ ਨੂੰ ਮੈਂ ਪੈਸੇ ਫੜਾਤੇ ਵੀ ਮੱਥਾ ਟੇਕ ਦੇ। ਸਾਰਿਆਂ ਨੇ ਮੱਥਾ ਟੇਕਿਆ, ਚਲੋ ਆਪਾਂ ਵੀ ਟੇਕਿਆ। ਪ੍ਰਭਾਤ ਫੇਰੀ ਵਾਲੇ ਉੱਥੇ ਹੀ ਬਾਬਾ ਜੀ ਖੜ੍ਹ ਗਏ, ਕਿਉਂਕਿ ਕਈ ਸਾਰੇ ਘਰ ਸੀਗੇ ਤੇ ਉਹਨਾਂ ਸਾਰਿਆਂ ਦੇ ਉਹ ਨਾਮ ਲੈਣ ਲੱਗ ਗਏ ਕਿ ਫਲਾਣੇ ਦੇ ਪਰਿਵਾਰ ਵੱਲੋਂ ਇੰਨੇ ਪੈਸੇ ਆਏ, ਸੇਵਾ ਕਰਾਈ ਹੈ, ਫਲਾਣੇ ਦੇ ਪਰਿਵਾਰ ਵੱਲੋਂ ਇੰਨੀ ਸੇਵਾ ਕਰਾਈ ਹੈ। ਸੋ ਆਪਣਾ ਵੀ ਨਾਮ ਲਿਆ ਗਿਆ ਕਿ ਹਰਮੰਦਰ ਸਿੰਘ ਦੇ ਪਰਿਵਾਰ ਵੱਲੋਂ ਵੀ ਇੰਨੀ ਸੇਵਾ ਕਰਾਈ ਗਈ ਹੈ। ਉਸ ਤੋਂ ਬਾਅਦ ਨਾ ਮਤਲਬ ਕਿ ਇੱਕ ਯਾਦ ਹੈ ਜਿਹੜੀ ਉਹ ਇੱਕਦਮ ਮਤਲਬ ਅੱਖਾਂ ਅੱਗੇ ਆ ਗਈ। ਅੱਜ ਤੋਂ ਤਿੰਨ ਸਾਲ ਪਹਿਲਾਂ ਆਦੇਸ਼ ਦੇ ਪਾਪਾ ਇਹਨਾਂ ਦਿਨਾਂ ਦੇ ਵਿੱਚ ਬਿਮਾਰ ਚੱਲ ਰਹੇ ਸੀਗੇ। ਪੰਮੀ ਭੈਣ ਜੀ ਆਏ ਹੋਏ ਸੀਗੇ ਤੇ ਪ੍ਰਭਾਤ ਫੇਰੀ ਆਈ ਤੇ ਮੈਂ ਕਿਹਾ ਵੀ ਆਪਾਂ ਮੱਥਾ ਟੇਕ ਲਈਏ। ਉਦੋਂ ਵੈਸੇ ਤੁਰੇ ਫਿਰਦੇ ਸੀ ਤੇ ਕਹਿੰਦੇ ਕਿ ਠੀਕ ਹੈ, ਤੇ ਚਲੋ ਚਲੇ ਗਏ ਬਾਹਰ ਅਸੀਂ। ਇਹਨਾਂ ਨੇ ਮੱਥਾ ਟੇਕਿਆ, ਉਹਨਾਂ ਨੇ ਨਾਮ ਪੁੱਛਿਆ, ਦੱਸਿਆ ਸਾਰਾ ਕੁਛ ਹੈ ਨਾ। ਤੇ ਉਸ ਤੋਂ ਬਾਅਦ ਥੋੜ੍ਹੀ ਦੂਰ ਅਸੀਂ ਨਾਲ ਚੱਲੇ ਪ੍ਰਭਾਤ ਫੇਰੀ ਦੇ, ਤੇ ਇਹ ਇਹਨਾਂ ਨੇ ਦਸ ਕੁ ਕਦਮਾਂ ਜਾ ਕੇ ਮੈਨੂੰ ਕਹਿੰਦੇ ਐਂ ਕਰੋ, ਤੂੰ ਤੇ ਪੰਮੀ ਜਾ ਆਓ ਅੱਗੇ ਤੇ ਮੈਂ ਘਰ ਮੁੜਦਾ।
ਉਹ ਵਾਪਸ ਮੁੜ ਗਏ ਸੀਗੇ। ਤੇ ਮੈਨੂੰ ਨਾ ਉਹ ਸਾਰੀ ਯਾਦ ਹੈ ਜਿਹੜੀ ਉਹ ਤਾਜ਼ਾ ਹੋ ਗਈ। ਤੇ ਮੈਂ ਮਤਲਬ ਕਿ ਉੱਥੇ ਹੀ ਜਦੋਂ ਪ੍ਰਭਾਤ ਫੇਰੀ ਉੱਥੋਂ ਤੁਰ ਪਈ ਤੇ ਮੈਂ ਇੱਕਦਮ ਅੰਦਰ ਆ ਕੇ ਮੇਰਾ ਮਨ ਬਹੁਤ ਜ਼ਿਆਦਾ ਭਰਿਆ ਕਿ ਕਿਸੇ ਦਿਨ ਉਹਨਾਂ ਨੇ ਵੀ ਇਸ ਪ੍ਰਭਾਤ ਫੇਰੀ ਨੂੰ ਮੱਥਾ ਟੇਕਿਆ ਸੀਗਾ। ਤੇ ਬਸ ਉਹ ਫਿਰ ਮੈਥੋਂ ਕੰਟਰੋਲ ਨਹੀਂ ਹੋ ਰਿਹਾ ਸੀਗਾ। ਆਪਾਂ ਨਾ ਕਈ ਵਾਰੀ ਬਹੁਤ ਚੀਜ਼ਾਂ ਨੇ ਜਿਹੜੀਆਂ ਦਬਾਈ ਰੱਖਦੇ ਹਾਂ, ਛੁਪਾਈ ਰੱਖਦੇ ਹਾਂ, ਪਰ ਉਹ ਕਦੇ ਨਾ ਕਦੇ ਫਿਰ ਉਹ ਆਪਾਂ ਨੂੰ ਤੰਗ ਕਰ ਹੀ ਦਿੰਦੀਆਂ ਨੇ, ਦੁਖੀ ਕਰ ਹੀ ਜਾਂਦੀਆਂ ਨੇ, ਮਨ ਤੇ ਇੱਕ ਬਹੁਤ ਵੱਡੀ ਸੱਟ ਮਾਰ ਜਾਂਦੀਆਂ ਨੇ। ਤੇ ਕੱਲ੍ਹ ਤੋਂ ਬਾਅਦ ਦੀ ਗੱਲ ਦੱਸਦੀ ਹਾਂ ਕਿ ਕੱਲ੍ਹ ਸਵੇਰ ਦੀ ਗੱਲ ਹੈ, ਪਰ ਅੱਜ ਸ਼ਾਮ ਤੱਕ ਮੇਰਾ ਮਨ ਸੀਗਾ ਜਿਹੜਾ ਉਹ ਉੱਦਾਂ ਹੀ ਉਦਾਸ ਰਿਹਾ, ਉਸ ਚੀਜ਼ ਦੇ ਵਿੱਚੋਂ ਹੀ ਨਹੀਂ ਨਿਕਲ ਪਾਇਆ। ਬਹੁਤ ਜ਼ਿਆਦਾ ਸਾਈਡ ਤੇ ਕਰਨ ਦੀ ਕੋਸ਼ਿਸ਼ ਕਰਦੀ ਹਾਂ ਇਹਨਾਂ ਚੀਜ਼ਾਂ ਨੂੰ, ਕੰਮਾਂ 'ਚ ਬਹੁਤ ਜ਼ਿਆਦਾ ਉਲਝ ਕੇ ਰਹਿ ਜਾਂਦੀ ਹਾਂ, ਲੱਤਾਂ ਬਹੁਤ ਦੁਖਦੀਆਂ ਨੇ, ਥੱਕ ਬਹੁਤ ਜਾਂਦੀ ਹਾਂ। ਪਰ ਜਦੋਂ ਕਦੇ ਇਹੋ ਜਿਹੀ ਕੋਈ ਗੱਲ ਹੋ ਜਾਂਦੀ ਹੈ ਨਾ, ਉਦੋਂ ਤਾਂ ਐਂ ਲੱਗਦਾ ਵੀ ਸਾਰਾ ਕੁਝ ਛੱਡ ਦਾਂ, ਵੀ ਛੱਡ ਪਰੇ, ਪਤਾ ਨਹੀਂ ਐਂ ਲੱਗੂ ਵੀ ਕਿਤੇ ਚਲੀ ਜਾਵਾਂ, ਘਰ ਹੀ ਛੱਡ ਜਾਂ ਬਸ। ਵੀ ਕ ਮੈਂ ਕਈ ਵਾਰੀ ਤਾਂ ਨਾ ਮੈਂ ਅੱਕ ਜਾਂਦੀ ਹਾਂ, ਮਨ ਬਹੁਤ ਦੁਖੀ ਹੋ ਜਾਂਦਾ। ਫਿਰ ਮੈਂ ਬੀਬੀ ਨੂੰ ਕਹਿ ਦਿੰਦੀ ਹਾਂ ਵੀ ਕਦੇ ਨਾ ਕਦੇ ਇਹੋ ਜਿਹਾ ਦਿਨ ਆ ਜਾਊਗਾ, ਮੈਂ ਤਾਂ ਘਰ ਹੀ ਛੱਡ ਜੂੰਗੀ। ਪਤਾ ਨਹੀਂ ਕਿਉਂ ਮੇਰਾ ਮਨ ਅੱਕ ਜਾਂਦਾ ਕਦੇ ਕਦੇ ਬਹੁਤ ਜ਼ਿਆਦਾ। ਤੇ ਮੈਂ ਕੱਲ੍ਹ ਆਦੇਸ਼ ਦਾ ਫੋਨ ਆਇਆ ਨਾ, ਤੇ ਬਸ ਉਹ ਐਂ ਕੰਮ ਧੰਦੇ ਦੀਆਂ ਗੱਲਾਂ ਘਰ ਦੀਆਂ ਕਰਦੇ ਰਹੇ। ਮੈਂ ਕਿਹਾ ਭੱਜੀ ਫਿਰਦੀ ਹਾਂ ਸਾਰਾ ਦਿਨ ਕੰਮ ਕਰਦੀ, ਪਤਾ ਨਹੀਂ ਕਦੋਂ ਤੇਰੇ ਪਿਓ ਨੇ ਆ ਕੇ ਕਹਿ ਦੇਣਾ ਵੀ ਚੱਲ ਬਹੁਤ ਹੋ ਗਿਆ, ਚੱਲ ਚੱਲੀਏ। ਤੇ ਮੈਨੂੰ ਨਾ ਬੜਾ ਹੀ ਐਂ ਲੱਗਦਾ ਹੁੰਦਾ ਕਿ ਉਹ ਪੱਕਾ ਮੈਨੂੰ ਆਪ ਲੈਣ ਆਉਣਗੇ ਤੇ ਮੈਂ ਖੁਸ਼ੀ-ਖੁਸ਼ੀ ਜਾਊਂਗੀ। ਤੇ ਇਹ ਚੀਜ਼ਾਂ ਨਾ ਕਈ ਵਾਰੀ ਉੱਠਣ ਨਹੀਂ ਦਿੰਦੀਆਂ ਹੈਗੀਆਂ, ਹਨਾ। ਤੇ ਭੈਣਾਂ ਬਹੁਤ ਫੋਨ ਕਰਦੀਆਂ ਨੇ। ਹੁਣ ਤੁਸੀਂ ਕਹੋਗੇ ਵੀ ਤੁਸੀਂ ਸਾਡੇ ਲਈ ਮੋਟੀਵੇਸ਼ਨ ਹੋ, ਹਨਾ, ਇੱਕ ਬਹੁਤ ਤਕੜੀ, ਔਰ ਮੈਂ ਹਮੇਸ਼ਾ ਮੋਟੀਵੇਟ ਕਰਦੀ ਵੀ ਹਾਂ ਤੁਹਾਨੂੰ, ਪਰ ਕਦੇ-ਕਦੇ ਪਤਾ ਨਹੀਂ ਕੀ ਹੋ ਜਾਂਦਾ ਹੈ ਨਾ, ਵੀ ਮਨ ਬੜਾ ਹੀ ਉਦਾਸ ਹੋ ਜਾਂਦਾ, ਫਿਰ ਲੱਗਦਾ ਕਿਸੇ ਨਾਲ ਗੱਲ ਕਰਾਂ। ਗੱਲ ਕਰਨੀ ਵੀ ਬਹੁਤ ਔਖੀ ਹੈ, ਕਿਹਦੇ ਨਾਲ ਕਰਾਂ, ਬੀਬੀ ਨਾਲ ਨਹੀਂ ਕਰ ਸਕਦੀ ਕਿਉਂਕਿ ਬੀਬੀ ਨੂੰ ਵੀ ਬਹੁਤ ਫਿਰ ਤਕਲੀਫ ਹੁੰਦੀ ਹੈ। ਸੋ ਅੱਜ ਹੁਣ ਬੈਠੀ ਬੰਦ ਕਮਰੇ 'ਚ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੀ ਹਾਂ, ਆਪਦੇ ਮਨ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਮੈਂ ਨਾ ਅੱਜ ਬੈਠੀ ਆਪਣੇ ਕੁਲੀਗ ਮੈਡਮ ਨੇ, ਉਹਨਾਂ ਨਾਲ ਵੀ ਇਹ ਗੱਲ ਕਰਦੀ ਸੀ ਵੀ ਸਤੀ ਪ੍ਰਥਾ ਹੁੰਦੀ ਸੀਗੀ ਨਾ ਪਹਿਲਾਂ, ਲੇਡੀਜ਼ ਨਾਲ ਸਤੀ ਹੋ ਜਾਂਦੀਆਂ ਸੀ, ਹੋਰ ਕੀ ਜਾਂਦੀਆਂ ਸੀ, ਉਹਨਾਂ ਨੂੰ ਕਰ ਦਿੱਤਾ ਜਾਂਦਾ ਸੀ ਧੱਕੇ ਨਾਲ, ਕਿ ਜੇ ਹਸਬੈਂਡ ਦੀ ਡੈਥ ਹੋ ਜਾਂਦੀ ਸੀ ਤਾਂ ਲੇਡੀ ਨੂੰ ਵੀ ਨਾਲ ਹੀ ਜਲਾ ਦਿੱਤਾ ਜਾਂਦਾ ਸੀ ਉਹਦੀ ਅਰਥੀ ਦੇ। ਪਰ ਮੈਨੂੰ ਲੱਗਦਾ ਜਿਹੜੀ ਉਹ ਵਾਲੀ ਸਤੀ ਪ੍ਰਥਾ ਸੀਗੀ ਉਹ ਇਸ ਸਤੀ ਨਾਲੋਂ ਚੰਗੀ ਸੀਗੀ, ਕਿਉਂਕਿ ਉਹ ਤਾਂ ਨਾਲ ਇੱਕ ਵਾਰੀ ਜਲ ਜਾਂਦੀ ਸੀਗੀ ਤੇ ਗੱਲ ਖਤਮ ਹੋ ਜਾਂਦੀ ਸੀ।
ਪਰ ਜਿਹੜਾ ਇਹ ਵਾਲਾ ਕਿ ਡੇਲੀ ਸਤੀ ਹੋਣਾ, ਯਾਦ ਦੇ ਵਿੱਚ ਡੇਲੀ ਸਤੀ ਹੋਣਾ, ਇਹ ਹੋਰ ਵੀ ਬਹੁਤ ਔਖਾ ਹੈ। ਸਾਰਾ ਦਿਨ ਦਿਮਾਗ ਭਾਰਾ। ਮੈਂ ਹੁਣ ਪੁਰਾਣੀਆਂ ਗੱਲਾਂ ਯਾਦ ਕਰਦੀ ਹੁੰਦੀ ਹਾਂ ਕਿ ਜਦੋਂ ਮਨ ਐਨ ਹਲਕਾ ਹੌਲਾ ਫੁੱਲ ਹੁੰਦਾ ਸੀ, ਦਿਮਾਗ 'ਤੇ ਕੋਈ ਬਰਡਨ ਨਹੀਂ ਹੁੰਦਾ ਸੀ ਹੁੰਦੀ ਸੀ। ਐਂ ਲੱਗਦਾ ਸੀਗਾ ਵੀ ਜ਼ਿੰਦਗੀ ਬੜੀ ਹੁਸੀਨ ਹੈ, ਜ਼ਿੰਦਗੀ ਬੜੀ ਸੋਹਣੀ ਹੈ। ਮੈਂ ਕਹਿ ਦਿੰਦੀ, ਲੋਕ ਕਹਿ ਦਿੰਦੇ ਨੇ ਵੀ ਵਿਆਹ ਤੋਂ ਬਾਅਦ ਔਖੇ ਹੋਈਦਾ, ਔਖੇ ਨੂੰ ਕੀ ਹੈ, ਅਸੀਂ ਤਾਂ ਬਹੁਤ ਵਧੀਆ ਮੌਜਾਂ ਕਰਦੇ ਹਾਂ ਅਤੇ ਲਾਈਫ ਨੂੰ ਕੀ ਹੋਇਆ, ਲਾਈਫ ਤਾਂ ਬਹੁਤ ਵਧੀਆ ਹੈ। ਪਰ ਜਦੋਂ ਇਸ ਤਰ੍ਹਾਂ ਦਾ ਕੋਈ ਤਕਲੀਫ ਆਉਂਦੀ ਹੈ ਨਾ, ਉਦੋਂ ਐਂ ਲੱਗਦਾ ਵੀ ਕੀ ਕਰਨਾ ਹੁੰਦਾ ਵਿਆਹ ਵੂ ਕਰਾ ਕੇ, ਬਸ ਆਪਦਾ ਇਕੱਲੇ ਰਹੋ, ਆਪਦੀ ਚਿੰਤਾ ਹੋਵੇ, ਕੋਈ ਐਨ ਟੈਨਸ਼ਨ ਨਾ ਹੋਵੇ ਕਿਸੇ ਨਾਲ ਦੇ ਦੀ, ਹੈ ਨਾ। ਜਿਵੇਂ ਜਿਵੇਂ ਆਪਣੇ ਰਿਸ਼ਤੇ ਵੱਧਦੇ ਜਾਂਦੇ ਨੇ ਨਾ, ਉਵੇਂ ਉਵੇਂ ਜਿਹੜੀਆਂ ਚਿੰਤਾਵਾਂ ਨੇ, ਟੈਨਸ਼ਨਾਂ ਨੇ, ਉਹ ਵੱਧਦੀਆਂ ਜਾਂਦੀਆਂ ਨੇ। ਸੋ ਬਸ ਇਹੀ ਗੱਲ ਕਰਨੀ ਸੀਗੀ ਕਿ ਅੱਜ ਜਿਹੜੀ ਮੈਨੂੰ ਸੱਟ ਲੱਗੀ ਆ ਨਾ, ਉਹਨੇ ਮੈਨੂੰ ਦੋ ਦਿਨਾਂ ਦੇ ਵਿੱਚ ਜਦੋਂ ਤੁਹਾਨੂੰ ਐਂ ਲੱਗਿਆ ਵੀ ਜਿਵੇਂ ਨਾ ਮੇਰੀ ਭੱਜੀ ਜਾਂਦੀ ਜ਼ਿੰਦਗੀ ਹੈ ਜਿਹੜੀ, ਉਹਨੂੰ ਕਿਸੇ ਨੇ ਐਂ ਅੱਗੋਂ ਰੋਕਤਾ ਹੋਵੇ ਅਤੇ ਉਹ ਪਿੱਛੇ ਚਲੀ ਗਈ ਉਨੀ ਤਿੰਨ ਸਾਲ ਪਿੱਛੇ। ਐਂ ਲੱਗਦਾ ਸੀਗਾ ਵੀ ਜ਼ਿੰਦਗੀ ਹੈ ਜਿਹੜੀ ਉਹ ਫਿਰ ਤੋਂ ਤਿੰਨ ਸਾਲ ਪਿੱਛੇ ਚਲੀ ਗਈ। ਇੱਕਦਮ ਜਿਵੇਂ ਬੰਦਾ ਸੁੱਤਾ ਪਿਆ ਨਹੀਂ ਜਾਗ ਪੈਂਦਾ ਹੁੰਦਾ ਤਰਬਕ ਕੇ ਵੀ ਆਹ ਕੀ ਹੋ ਗਿਆ, ਵੀ ਆਪਾਂ ਕਿਸੇ ਹੋਰ ਕੰਮਾਂ 'ਚ ਲੱਗੇ ਪਏ ਹੁੰਦੇ ਹਾਂ, ਲੱਗੇ ਪਏ ਹੁੰਦੇ ਹਾਂ, ਪਰ ਕਿਸੇ ਨੇ ਆ ਕੇ ਫਿਰ ਉਸ ਤਰ੍ਹਾਂ ਹੀ ਮੈਨੂੰ ਜਗਾਤਾ ਅਤੇ ਫਿਰ ਸਾਰਾ ਦਿਨ ਆ ਜਿਹੜਾ ਬਹੁਤ ਬਹੁਤ ਜ਼ਿਆਦਾ ਉਦਾਸ ਨਿਕਲਿਆ ਅਤੇ ਐਂ ਲੱਗਦਾ ਸੀ ਵੀ ਕੰਮ ਨੂੰ ਜੀਅ ਨਹੀਂ ਕਰਦਾ, ਮੇਰੀਆਂ ਲੱਤਾਂ ਦੁਖਦੀਆਂ ਨੇ। ਬੀਬੀ ਨੂੰ ਮੈਂ ਹੀ ਕਹੀ ਜਾਂਦੀ ਸੀ ਮੇਰੀਆਂ ਲੱਤਾਂ ਦੁਖਦੀਆਂ ਨੇ, ਮੈਥੋਂ ਕੁਛ ਨਹੀਂ ਹੁੰਦਾ, ਪਤਾ ਨਹੀਂ ਮੈਨੂੰ ਕੀ ਹੋਇਆ ਪਿਆ, ਮੇਰਾ ਕਾਸੇ ਨੂੰ ਜੀਅ ਨਹੀਂ ਕਰਦਾ। ਇਸ ਤਰ੍ਹਾਂ ਕਈ ਵਾਰੀ ਹੋ ਜਾਂਦਾ ਹੈ। ਅਤੇ ਫਿਰ ਨਾ ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ ਕਿ ਇਸ ਤਰ੍ਹਾਂ ਦੀਆਂ ਗੱਲਾਂ ਸੁਣੋ, ਪੋਜ਼ੀਟਿਵ ਰਹੋ, ਹੈ ਨਾ। ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ, ਉਦੋਂ ਕੁਛ ਸੁਣਨ ਨੂੰ ਵੀ ਜੀਅ ਨਹੀਂ ਕਰਦਾ, ਕੁਛ ਵੀ ਫਿਰ ਚੰਗਾ ਵੀ ਨਹੀਂ ਲੱਗਦਾ ਹੈਗਾ ਵੀ ਕੀ ਸੁਣੀਏ, ਕਿਹਦੀਆਂ ਗੱਲਾਂ ਸੁਣੀਏ, ਆਪਦਾ ਅੰਦਰ ਖਾਲੀ ਹੈ, ਮਨ ਜਮਾਂ ਖਾਲੀ ਹੈ। ਅਤੇ ਭੈਣਾਂ ਨੂੰ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਇਸ ਦੁੱਖ 'ਚੋਂ ਕੱਢਣ ਦੀ, ਪਰ ਕਈ ਵਾਰੀ ਮੈਂ ਵੀ ਥੱਕ ਜਾਂਦੀ ਹਾਂ। ਕਿੰਨਾ ਕੁ ਚਿਰ ਬੰਦਾ ਕਿੰਨਾ ਕੁ ਚਿਰ ਬੰਦਾ ਆਪਦੇ ਆਪ ਨੂੰ ਧੋਖਾ ਦਿੰਦਾ ਰਹੂਗਾ, ਕਦੇ ਨਾ ਕਦੇ ਬੰਦਾ ਫੇਰ ਥੱਕ ਜਾਂਦਾ ਹੈ। ਬਸ ਤੁਸੀਂ ਵੀ ਬਸ ਇਹੀ ਪ੍ਰੇ ਕਰਿਓ ਕਿ ਮੇਰੀ ਹਿੰਮਤ ਆ ਜਿਹੜੀ ਉਹ ਨਾ ਟੁੱਟੇ, ਮੈਂ ਇਸ ਤਰ੍ਹਾਂ ਹੀ ਆਪਣੀ ਹਿੰਮਤ ਆ ਜਿਹੜੀ ਉਹ ਲੈ ਕੇ ਤੁਰੀ ਫਿਰਾਂ, ਮੇਰੀ ਹਿੰਮਤ ਨਾ ਟੁੱਟੇ, ਮੈਂ ਆਪਣੇ ਕੰਮ ਹੈ ਜਿਹੜੀ ਇੱਦਾਂ ਹੀ ਕਰਦੀ ਰਹਾਂ। ਇਹਨਾਂ ਚੀਜ਼ਾਂ 'ਚੋਂ ਲੰਘਣਾ ਬਹੁਤ ਔਖਾ ਹੈ। ਕਦੇ ਵੀ ਸ਼ਾਇਦ ਉਹ ਟਾਈਮ ਨਹੀਂ ਆਊਗਾ ਜਦੋਂ ਮੈਂ ਹਲਕੀ ਹੋ ਜਾਊਂਗੀ ਬਹੁਤ। ਇਹ ਤਾਂ ਹੁਣ ਮਰ ਕੇ ਹੀ ਹਲਕੇ ਹੋਵਾਂਗੇ ਮੈਨੂੰ ਲੱਗਦਾ, ਉਨੀ ਦੇਰ ਤਾਂ ਨਹੀਂ ਹੋ ਸਕਦੇ। ਪਤਾ ਨਹੀਂ ਪਰਮਾਤਮਾ ਨੇ ਇੱਦਾਂ ਕਾਹਤੋਂ ਕੀਤਾ ਹੈਗਾ, ਕਿਹੜੇ ਜਨਮਾਂ ਦੀ ਸਜ਼ਾ ਲਾਈ ਹੈ ਰੱਬ ਨੇ, ਹੈ ਨਾ, ਭੁਗਤੀ ਜਾਂਦੇ ਹਾਂ ਜਿਹੜੀ। ਪਰ ਇਹ ਬਹੁਤ ਵੱਡੀ ਸਜ਼ਾ ਹੈ, ਇਹਨੂੰ ਭੁਗਤਣਾ ਵੀ ਬਹੁਤ ਔਖਾ ਹੈ, ਬਹੁਤ ਔਖਾ ਹੈ। ਐਂ ਲੱਗਦਾ ਪਤਾ ਨਹੀਂ ਕਿੱਡੀ ਕੁ ਲੰਬੀ ਸਜ਼ਾ ਹਜੇ ਇਹ ਚੱਲਣੀ ਹੈਗੀ ਹੈ।
ਇਹ ਬਸ ਜਿਹੜਾ ਭੁਗਤ ਰਿਹਾ ਹੈ ਉਹੀ ਜਾਣ ਸਕਦਾ ਹੈ, ਹੋਰ ਨਹੀਂ ਕੋਈ ਜਾਣ ਸਕਦਾ ਇਹਨਾਂ ਚੀਜ਼ਾਂ ਨੂੰ। ਪਰਮਾਤਮਾ ਕਰੇ ਕਿਸੇ ਨੂੰ ਜਾਣਨਾ ਵੀ ਨਾ ਪਵੇ, ਇਹਨਾਂ ਚੀਜ਼ਾਂ ਨੂੰ ਜਾਣਨਾ ਵੀ ਨਾ ਪਵੇ। ਵਾਹਿਗੁਰੂ ਬਸ ਤੰਦਰੁਸਤੀ ਦੇ ਕੇ ਰੱਖੇ, ਉਹ ਪਰਮਾਤਮਾ ਆਪਦਾ ਮਿਹਰ ਭਰਿਆ ਹੱਥ ਬਣਾ ਕੇ ਰੱਖੇ। ਚਲੋ ਬੱਚੇ ਹੈਗੇ ਨੇ, ਬੱਚੇ ਤੰਦਰੁਸਤ ਰਹਿਣ, ਖੁਸ਼ ਰਹਿਣ, ਜਿੱਥੇ ਵੀ ਵਸਣ। ਪਰ ਜਿਹੜੀ ਉਹ ਉਹ ਥਾਂ ਹੁੰਦੀ ਹੈ ਨਾ, ਉਹ ਥਾਂ ਮਤਲਬ ਮੈਨੂੰ ਨਾ ਐਂ ਲੱਗਦਾ ਹੁੰਦਾ ਕਈ ਵਾਰੀ ਵੀ ਇੰਨਾ ਬੰਦਾ ਗਲ ਗਲ ਤੱਕ ਭਰ ਜਾਂਦਾ ਹੈ, ਉਹ ਕਿੱਥੇ ਗੱਲ ਕਰੇ। ਇੱਕ ਆਪਣਾ ਹਸਬੈਂਡ ਹੁੰਦਾ ਜਿਹਦੇ ਨਾਲ ਆਪਾਂ ਹਰ ਗੱਲ ਖੁੱਲ੍ਹ ਕੇ ਕਰ ਲੈਂਦੇ ਹਾਂ, ਜਿਹਦੇ ਨਾਲ ਆਪਾਂ ਲੜ ਵੀ ਪੈਂਦੇ ਹਾਂ, ਜਿਹਦੇ ਨਾਲ ਆਪਾਂ ਜ਼ੋਰ ਨਾਲ ਗੱਲ ਵੀ ਕਰ ਲੈਂਦੇ ਹਾਂ। ਵੀ ਕਿੱਥੇ ਕਰੇ ਬੰਦਾ, ਕੀ ਗੱਲ ਕਰੇ, ਸਮਝ ਨਹੀਂ ਆਉਂਦੀ ਹੈਗੀ। ਅਤੇ ਹੁਣ ਮੈਂ ਗੱਲ ਹੀ ਨਹੀਂ ਕਰਦੀ, ਘਰ ਆ ਕੇ ਮੇਰੇ ਮੇਰੇ ਕੋਲੇ ਕੋਈ ਕਰਨ ਵਾਸਤੇ ਗੱਲ ਹੀ ਨਹੀਂ ਹੁੰਦੀ ਹੈਗੀ। ਬਸ ਮੈਂ ਹੁਣ ਆਈਂ ਆਪਦੇ ਆਪਦੇ ਕੰਮਾਂ ਜਿਹਾਂ 'ਚ ਸਾਰਾ ਦਿਨ ਐਵੇਂ ਹੀ ਤੁਰੀ ਤਰੀ ਫਿਰਦੀ ਰਹਿੰਦੀ ਹਾਂ। ਕਮਲਿਆ ਨਹੀਂ ਹੁੰਦਾ ਜਿਵੇਂ ਕਮਲਿਆਂ ਵਾਂਗੂ ਹੈ ਨਾ ਬੰਦਾ ਤੁਰਿਆ ਫਿਰਦਾ, ਉਹ ਵਾਲਾ ਹਾਲ ਹੈ ਵੀ ਜਿਵੇਂ ਕਮਲਿਆਂ ਵਾਂਗੂ ਬੰਦਾ ਤੁਰਿਆ ਫਿਰਦਾ, ਬਸ ਤੁਰੀ ਫਿਰਦੀ ਹੈ ਨਾ। ਵੀ ਆਹ ਦਿਨ ਚਲਾ ਗਿਆ, ਚੱਲ ਇੱਕ ਹੋਰ ਚਲਿਆ ਗਿਆ ਹੈ ਨਾ। ਵੀ ਟਾਈਮ ਜਿਹਾ ਨਹੀਂ ਜਿਵੇਂ ਆਪਾਂ ਪਾਸ ਕਰਦੇ ਹੁੰਦੇ ਜ਼ਿੰਦਗੀ 'ਤੇ ਹੈ ਨਾ, ਦੁਨੀਆ ਦੇ ਵੀ ਦੁਨੀਆ 'ਤੇ ਟਾਈਮ ਪਾਸ ਕਰ ਰਹੇ ਹਾਂ। ਇੱਕ ਤਾਂ ਹੁੰਦਾ ਕਿ ਆਪਾਂ ਕੰਮ ਦੇ ਵਿੱਚ ਟਾਈਮ ਪਾਸ ਕਰ ਰਹੇ ਹਾਂ, ਮੈਨੂੰ ਲੱਗਦਾ ਦੁਨੀਆ 'ਤੇ ਹੀ ਟਾਈਮ ਪਾਸ ਕਰ ਰਹੇ ਹਾਂ। ਵੀ ਲੰਘ ਜਾਵੇ ਫਟਾਫਟ ਇਹ ਟਾਈਮ ਹੈ ਜਿਹੜਾ ਲੰਘਦਾ ਜਾਵੇ। ਪਰੇਸ਼ਾਨ ਹੋ ਗਏ ਬਹੁਤ ਜ਼ਿਆਦਾ। ਅਤੇ ਚਲੋ ਉਹ ਪਰਮਾਤਮਾ ਹਿੰਮਤ ਦੇਊਗਾ, ਜਿਹਨੇ ਇੰਨਾ ਦੁੱਖ ਪਾਇਆ ਉਹ ਹਿੰਮਤ ਵੀ ਦੇਊਗਾ। ਬਸ ਤੁਸੀਂ ਮੇਰੇ ਲਈ ਵੀ ਅਰਦਾਸ ਕਰਿਓ, ਪਰਮਾਤਮਾ ਮੈਨੂੰ ਡਿੱਗਣ ਨਾ ਦੇਵੇ, ਮੈਨੂੰ ਹਿੰਮਤ ਦੇ ਕੇ ਰੱਖੇ। ਤੁਹਾਡਾ ਪਿਆਰ ਜਿਹਦੇ ਕਰਕੇ ਮੈਂ ਤੁਹਾਡੇ ਸਾਹਮਣੇ ਆਉਣੀ ਆ, ਸਾਰੀਆਂ ਗੱਲਾਂ ਬਾਤਾਂ ਕਰਦੀ ਹਾਂ। ਪਰਮਾਤਮਾ ਆਪਣਾ ਪਿਆਰ ਇਸ ਤਰ੍ਹਾਂ ਹੀ ਬਣਾਈ ਰੱਖੇ। ਚਲੋ ਠੀਕ ਆ ਜੀ, ਅੱਜ ਬੜਾ ਮਨ ਕੀਤਾ ਇੱਕ ਨਾ ਮੈਂ ਤੁਹਾਨੂੰ ਐਪੀਸੋਡ ਸੁਣਾਉਣੀ ਆ ਰੇਸ਼ ਦੇ ਪਾਪਾ ਦਾ। ਅੱਗੇ ਵੀ ਮੈਂ ਬਹੁਤ ਵਾਰੀ ਗੱਲ ਕਰਦੀ ਹੁੰਦੀ ਹਾਂ, ਪਤਾ ਨਹੀਂ ਸ਼ਾਇਦ ਤੁਹਾਨੂੰ ਦੱਸਿਆ ਹੀ ਹੋਵੇ, ਕਦੇ ਸੁਣਾਤੀ ਹੋਣੀ ਆ ਨਾ, ਪਤਾ ਨਹੀਂ ਲੱਗਦਾ, ਯਾਦ ਨਹੀਂ ਰਹਿੰਦੀ, ਭੁੱਲ ਭੁੱਲ ਜਾਂਦੀ ਹਾਂ। ਇੱਕ ਦਿਨ ਨਾ ਮੈਂ ਮਤਲਬ ਸਕੂਲੋਂ ਆਈ ਅਤੇ ਇਹ ਹਜੇ ਆਏ ਨਹੀਂ ਸੀ ਕਾਲਜ ਤੋਂ, ਅਤੇ ਮੈਂ ਆਖਿਆ ਨਾ ਸਰਦੀਆਂ ਦੇ ਦਿਨ ਸੀ, ਮੈਂ ਨਾ ਬਾਹਰ ਹੀ ਬਹਿ ਗਈ। ਮੈਂ ਬਾਹਰ ਬੈਠ ਕੇ ਮੈਂ ਕਿਹਾ ਚੱਲ ਐਂ ਕਰਦੀ ਹਾਂ, ਲਾਨ 'ਚ ਬਹਿ ਜਾਂਦੀ ਹਾਂ। ਅਤੇ ਮੇਥੀ ਵਗੈਰਾ ਮੈਂ ਉੱਥੇ ਤੋੜ ਕੇ ਅਤੇ ਡੂੰਘਣ ਲੱਗ ਗਈ। ਮੈਂ ਕਿਹਾ ਚੱਲ ਸਵੇਰੇ ਆਪਾਂ ਰੋਟੀ ਦੇ ਵਿੱਚ ਪਾ ਲਾਂਗੇ, ਵੀ ਹਜੇ ਚਾਹ ਤਾਂ ਬਣਾਉਣੀ ਨਹੀਂ ਹੈਗੀ ਕਿਉਂਕਿ ਹਜੇ ਆਏ ਨਹੀਂ ਸੀਗੇ। ਜਦ ਮੈਂ ਨਾ ਜਦੋਂ ਮੇਥੀ ਤੋੜਦੀ ਸੀ ਅਤੇ ਮੇਰੇ ਤੋਂ ਨਾ ਇੱਕ ਟਮਾਟਰ ਟੁੱਟ ਗਿਆ। ਟਮਾਟਰ ਦਾ ਬੂਟਾ ਲੱਗਿਆ ਹੋਇਆ ਸੀ ਉਹ, ਤੇ ਮੇਰੇ ਤੋਂ ਇੱਕ ਟਮਾਟਰ ਟੁੱਟ ਗਿਆ ਅਤੇ ਮੈਂ ਨਾ ਬੂਟੇ ਦੇ ਵਿੱਚ ਲੁਕੋ ਕੇ ਰੱਖਤਾ। ਛੋਟਾ ਜਿਹਾ ਟਮਾਟਰ ਸੀ ਇੰਨਾ ਕੁ, ਮੈਂ ਬੂਟੇ 'ਚ, ਕਿਉਂਕਿ ਇਹਨਾਂ ਨੂੰ ਬੂਟਿਆਂ ਨਾਲ ਬਹੁਤ ਜ਼ਿਆਦਾ ਪਿਆਰ ਸੀ।
ਤੇ ਮੈਂ ਨਾ ਉਹ ਮੇਥੀ ਦੇ ਪੱਤਿਆਂ 'ਚ ਹੀ ਲੁਕੋਤਾ ਤੇ ਆ ਗਿਆ, ਆ ਕੇ ਮੈਨੂੰ, ਮੈਂ ਆਖਿਆ ਚੱਲ ਇਹਨਾਂ ਨੇ ਕਿਹੜਾ ਦੇਖਣਾ, ਹਜੇ ਪਤਾ ਨਹੀਂ ਲੱਗਣਾ। ਆ ਕੇ ਤੇ ਐਂ ਖੜ੍ਹ ਕੇ ਦੇਖਣ ਜਿਹੇ ਲੱਗ ਗਈ, ਐਂ ਸਾਰੀ ਸਬਜ਼ੀ ਸੁਬਜ਼ੀ ਪੱਤਾ ਕਰਕੇ ਪਾਸੇ। ਮੈਨੂੰ ਕਹਿੰਦੇ ਟਮਾਟਰ ਤੋੜਿਆ ਤੂੰ? ਮੈਂ ਕਿਹਾ ਨਹੀਂ, ਮੈਂ ਨਹੀਂ ਤੋੜਿਆ। ਕਹਿੰਦੇ ਨਹੀਂ, ਆ ਟੁੱਟਿਆ ਪਿਆ, ਹੋਰ ਕਿਹਨੇ ਤੋੜਿਆ? ਤੂੰ ਮੇਥੀ ਤੋੜਦੀ ਸੀ ਉਦੋਂ ਤੂੰ ਟਮਾਟਰ ਤੋੜਿਆ, ਤੈਨੂੰ ਪਤਾ ਨਹੀਂ ਲੱਗਿਆ, ਤੂੰ ਦੇਖਿਆ ਨਹੀਂ? ਮੈਂ ਆਖਿਆ ਨਹੀਂ ਪਤਾ ਲੱਗਿਆ, ਚਲੋ ਟੁੱਟ ਗਿਆ ਹੋਣਾ। ਐਂ ਕਹਿੰਦੇ ਕਿਵੇਂ ਟੁੱਟ ਗਿਆ, ਤੂੰ ਧਿਆਨ ਨਹੀਂ ਦਿੱਤਾ। ਤੇ ਮੇਰੇ ਨਾਲ ਨਾ ਹੀ ਦੋ ਤਿੰਨ ਦਿਨ ਇਸ ਤਰ੍ਹਾਂ ਹੀ ਗੁੱਸੇ ਰਹੇ ਉਹ। ਤੇ ਮੈਂ, ਮੇਰੀ ਆਦਤ ਸੀ ਜੇ ਉਹ ਕਦੇ ਗੁੱਸੇ ਵੀ ਹੋ ਜਾਂਦੇ ਸੀ ਨਾ, ਤੇ ਪਰ ਮੈਂ ਨਹੀਂ ਸੀ ਗੁੱਸਾ ਕਰਦੀ, ਮੈਂ ਹੱਸਦੀ ਹੱਸਦੀ ਰਹਿੰਦੀ ਸੀ, ਮੈਂ ਨੋਰਮਲ ਰਹਿੰਦੀ ਸੀਗੀ, ਹੈ ਨਾ। ਤੇ ਮੈਂ ਕਿਹਾ ਵੀ ਮੇਰੇ ਨਾਲ ਨਾ ਚੱਜ ਨਾਲ ਬੋਲਿਆ ਨਾ ਕਰਨ, ਮਤਲਬ ਔਖੇ ਜਿਹੇ ਹੋ ਗਏ। ਦੋ ਤਿੰਨ ਚਾਰ ਦਿਨਾਂ ਦੇ ਵਿੱਚ ਨੋਰਮਲ ਹੋਏ, ਮੈਂ ਹੱਸਣ ਲੱਗ ਗਈ। ਮੈਂ ਆਖਿਆ ਮੇਰੇ ਨਾਲੋਂ ਤਾਂ ਟਮਾਟਰ ਹੀ ਚੰਗਾ, ਜੇ ਤੁਸੀਂ ਇੰਨੀ ਕੇਅਰ ਕਰਦੇ ਹੋ ਹੁਣ ਤਿੰਨ ਚਾਰ ਦਿਨਾਂ ਦੇ ਤੁਸੀਂ ਮੇਰੇ ਨਾਲ ਤਾਂ ਔਖੇ ਹੋਏ ਪਏ ਹੋ ਇੱਕ ਟਮਾਟਰ ਪਿੱਛੇ। ਤੇ ਹੁਣ ਉਹ ਜਦੋਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਐਪੀਸੋਡ ਯਾਦ ਆ ਜਾਂਦਾ ਨਾ, ਮੈਂ ਕਈ ਵਾਰੀ ਇਕੱਲੀ ਇੱਦਾਂ ਹੱਸਣ ਲੱਗ ਜਾਂਦੀ ਹਾਂ, ਉਵੇਂ ਸਾਰੇ ਸੀਨ ਮੇਰੀਆਂ ਅੱਖਾਂ ਅੱਗੇ ਆ ਜਾਂਦੇ ਆ। ਜਿਹੜੀਆਂ ਭੈਣਾਂ ਮੇਰੇ ਵਰਗੀ ਸਿਚੁਏਸ਼ਨ 'ਚ ਨੇ ਉਹ ਸਾਰੀਆਂ ਸਮਝਦੀਆਂ ਹੋਣਗੀਆਂ, ਉਹਨਾਂ ਨਾਲ ਵੀ ਇਸ ਤਰ੍ਹਾਂ ਹੁੰਦਾ ਹੋਊਗਾ, ਹੈ ਨਾ। ਤੁਸੀਂ ਵੀ ਜ਼ਰੂਰ ਆਪਣੇ ਐਕਸਪੀਰੀਅੰਸ ਮੇਰੇ ਨਾਲ ਸ਼ੇਅਰ ਕਰਿਓ। ਜਦੋਂ ਤੁਸੀਂ ਇਕੱਲੇ ਬੈਠੇ ਹੁੰਦੇ ਹੋ, ਕੋਈ ਸੁਪਨੇ ਵਾਂਗੂ ਇਸ ਤਰ੍ਹਾਂ ਗੱਲਾਂ ਯਾਦ ਆ ਜਾਂਦੀਆਂ ਨੇ ਕਿ ਤੂੰ ਇਕੱਲੇ ਇਕੱਲੇ ਮੁਸਕਰਾਉਣ ਲੱਗ ਜਾਂਦੇ। ਮੈਂ ਕਈ ਵਾਰੀ ਇਕੱਲੀ ਮੁਸਕਰਾਉਣ ਲੱਗ ਜਾਂਦੀ ਹਾਂ। ਇੱਕ ਮੈਂ ਤੁਹਾਨੂੰ ਹੋਰ ਦੱਸਦੀ, ਕਈ ਵਾਰੀ ਕੀ ਹੁੰਦਾ ਨਾ, ਹੁਣ ਵੈਸੇ ਅੰਦਰੋਂ ਦਿਲ ਤੋਂ ਤਾਂ ਹਾਸਾ ਕਦੇ ਆਇਆ ਨਹੀਂ, ਉੱਦਾਂ ਤਾਂ ਕਦੇ ਮੈਨੂੰ ਹਾਸਾ ਆਇਆ ਹੀ ਨਹੀਂ, ਮੈਂ ਬਹੁਤ ਜ਼ਿਆਦਾ ਹੱਸਦੀ ਸੀਗੀ। ਮੈਨੂੰ ਲੱਗਦਾ ਉਹ ਹਾਸਾ ਹੀ ਕੰਪਲੀਟ ਹੋ ਗਿਆ ਮੇਰਾ, ਪੂਰਾ ਹੋ ਗਿਆ, ਹੈ ਨਾ, ਕੋਟਾ ਪੂਰਾ ਹੋ ਗਿਆ ਹਾਸੇ ਦਾ। ਤੇ ਹੁਣ ਦਿਲ ਤੋਂ ਹਾਸਾ ਕਦੇ ਆਇਆ ਹੀ ਨਹੀਂ ਗਾ, ਹੈ ਨਾ। ਤੇ ਜੇ ਕੋਈ ਹੱਸਦਾ ਵੀ ਉਹ ਬਹੁਤ ਜ਼ਿਆਦਾ ਐਂ ਲੱਗਦਾ ਹੁੰਦਾ ਵੀ ਇਹਨਾਂ ਨੂੰ ਕਿਵੇਂ ਹਾਸਾ ਆਈ ਜਾਂਦਾ। ਤੇ ਮਤਲਬ ਕਿ ਨਾ ਹੁਣ ਉੱਦਾਂ ਮੈਨੂੰ ਹਾਸਾ ਨਹੀਂ ਆਉਂਦਾ। ਜੇ ਕਦੇ ਕਿਸੇ ਗੱਲ 'ਤੇ ਆਉਂਦਾ ਵੀ ਹੈ ਤਾਂ ਨਾ ਹੱਸ ਕੇ ਤੇ ਐਂ ਲੱਗੂ ਵੀ ਰੋਣ ਲੱਗ ਜਾਂ, ਹੱਸਣ ਤੋਂ ਬਾਅਦ ਐਂ ਲੱਗੂਗਾ ਵੀ ਹੁਣ ਮੈਂ ਰੋਣ ਲੱਗ ਜਾਂ, ਬਸ ਹਾਸੇ 'ਚ ਵੀ ਰੋਣ ਆਉਣ ਲੱਗ ਜਾਂਦਾ ਕਈ ਵਾਰੀ, ਇਸ ਤਰ੍ਹਾਂ ਦੀ ਹਾਲਾਤ ਹੋ ਜਾਂਦੇ ਨੇ, ਹੈ ਨਾ। ਔਖੇ ਨੇ ਜੀ ਹਾਲਾਤ ਬਹੁਤ ਜ਼ਿਆਦਾ, ਇਹਨਾਂ 'ਚੋਂ ਲੰਘਣਾ ਬਹੁਤ ਔਖਾ ਹੈ। ਬਸ ਇਹੀ ਹੈ, ਉਹੀ ਗੱਲ ਫਿਰ ਐਂਡ 'ਤੇ ਜਾ ਕੇ ਅੱਜ ਮੈਨੂੰ ਵੀ ਕੋਈ ਪੁੱਛ ਰਿਹਾ ਸੀਗਾ ਕਿ ਦੱਸੋ ਵੀ ਇਹ ਡਿਪਰੈਸ਼ਨ 'ਚੋਂ ਕਿਵੇਂ ਨਿਕਲੀਏ, ਹੈ ਨਾ। ਚਲੋ ਕਿਸੇ ਨੂੰ ਇਹ ਪ੍ਰੋਬਲਮ ਆਈ ਹੋਈ ਹੈ ਇੱਦਾਂ, ਬਸ ਉਹਨਾਂ ਨੂੰ ਵੀ ਮੈਂ ਇਹੀ ਕਹਿ ਰਹੀ ਸੀ ਜੀ, ਹੋਰ ਇਹਦਾ ਕੋਈ ਹੱਲ ਨਹੀਂ, ਗਏ ਨੇ ਕਦੇ ਮੁੜਨਾ ਨਹੀਂ ਹੈਗਾ, ਤੁਹਾਨੂੰ ਕਦੇ ਰੋਂਦਿਆਂ ਨੂੰ ਉਹਨਾਂ ਨੇ ਚੁੱਪ ਨਹੀਂ ਕਰਾਉਣਾ। ਬਸ ਇਹੀ ਹੱਲ ਹੈ ਕਿ ਆਪਦੇ ਆਪ ਨੂੰ ਕਿਤੇ ਉਲਝਾਓ, ਉਲਝਾ ਕੇ ਰੱਖੋ, ਇਸ ਤੋਂ ਇਲਾਵਾ ਇਹਦਾ ਕੋਈ ਹੱਲ ਹੋਰ ਹੈ ਨਹੀਂ ਗਾ। ਸੋ ਇਸੇ ਲਈ ਮੈਂ ਵੀ ਸਾਰਾ ਦਿਨ ਆਪਦੇ ਆਪ ਨੂੰ ਐਂ ਉਲਝਾ ਕੇ ਤੁਰੀ ਫਿਰਦੀ ਹਾਂ, ਫਿਰ ਥੱਕ ਟੁੱਟ ਕੇ ਡਿੱਗ ਪੈਂਦੀ ਹਾਂ, ਫਿਰ ਨੀਂਦ ਆ ਜਾਂਦੀ ਹੈ, ਸਵੇਰੇ ਫਿਰ ਜਲਦੀ ਉੱਠ ਕੇ ਫਿਰ ਭੱਜ ਨੱਠ ਪੈ ਜਾਂਦੀ ਹੈ, ਹੈ ਨਾ। ਫਿਰ ਭੈਣਾਂ ਦੇ ਫੋਨ ਫੋਨ ਆਉਂਦੇ ਰਹਿੰਦੇ ਨੇ, ਉਹਨਾਂ ਨਾਲ ਫਿਰ ਮੇਰਾ ਦਿਲ ਲੱਗਿਆ ਰਹਿੰਦਾ। ਬਹੁਤ ਭੈਣਾਂ ਨੇ ਵਿਚਾਰੀਆਂ ਜਿਹੜੀਆਂ ਫੋਨ ਕਰਦੀਆਂ ਨੇ, ਉਹਨਾਂ ਨਾਲ ਮੇਰਾ ਫਿਰ ਬਹੁਤ ਦਿਲ ਲੱਗਿਆ ਰਹਿੰਦਾ, ਗੱਲਾਂ ਬਾਤਾਂ 'ਚ ਫਿਰ ਮੇਰਾ ਟਾਈਮ ਲੰਘ ਜਾਂਦਾ। ਬਸ ਇਹੀ ਹੈ ਜੀ ਲਾਈਫ, ਹੋਰ ਹੁਣ ਮੈਨੂੰ ਲੱਗ ਨਹੀਂ ਰਹੀ ਹੈਗੀ ਕੁਛ, ਹੋਰ ਕੁਛ ਲੱਗ ਨਹੀਂ ਰਿਹਾ ਹੈਗਾ ਮੈਨੂੰ ਲਾਈਫ ਦੇ ਵਿੱਚ, ਹੈ ਨਾ। ਜੋ ਉਹ ਸਵਾਦ, ਉਹ ਖੁਸ਼ੀ, ਉਹ ਹਾਸਾ ਅਤੇ ਉਹ ਬੇਫਿਕਰੀ, ਉਹ ਲਾਪਰਵਾਹੀ, ਉਹ ਸਭ ਕੁਛ ਗਿਆ, ਹੈ ਨਾ। ਇੱਕ ਭੈਣ ਦਾ ਨਾ ਮੈਨੂੰ ਫੋਨ ਆਇਆ, ਮਲੇਰਕੋਟਲੇ ਸਾਈਡ ਤੋਂ ਸੀ, ਕਹਿੰਦੇ ਨਾ ਵੀ ਐਂ ਲੱਗਦਾ ਹੁੰਦਾ ਸੀਗਾ ਵੀ ਹਰੇਕ ਚੀਜ਼, ਉਹ ਵੀ ਇੱਦਾਂ ਦੀ ਸਿਚੁਏਸ਼ਨ 'ਚੋਂ ਲੰਘ ਰਹੇ ਸੀ।
ਕਹਿੰਦੇ ਐਂ ਲੱਗਦਾ ਹੁੰਦਾ ਸੀਗਾ ਵੀ ਜਿਵੇਂ ਹਰੇਕ ਚੀਜ਼ ਫ੍ਰੀ 'ਚ ਆਉਂਦੀ ਹੈ, ਵੀ ਆਪਾਂ ਮੰਗ ਲੈਂਦੇ ਸੀ ਤੇ ਆਪਾਂ ਨੂੰ ਉਹ ਮਿਲ ਜਾਂਦੀ ਸੀ, ਪੈਸੇ ਮੰਗ ਲਏ, ਸੂਟ ਲਿਆਏ, ਜੁੱਤੀ ਲਿਆਈ, ਤੇ ਐਂ ਲੱਗਦਾ ਸੀਗਾ ਵੀ ਜਿਵੇਂ ਸਾਰੀਆਂ ਚੀਜ਼ਾਂ ਫ੍ਰੀ 'ਚ ਹੀ ਆਉਂਦੀਆਂ ਨੇ। ਪਰ ਹੁਣ ਐ ਹੁਣ ਪਤਾ ਲੱਗਦਾ ਵੀ ਇਹ ਕਿੰਨਾ ਖਰਚ ਹੁੰਦਾ ਤੇ ਹੁਣ ਬਹੁਤ ਔਖਾ ਲੱਗਦਾ ਕਿ ਇਹ ਤਾਂ ਬਹੁਤ ਸਾਰਾ ਦਿਨ ਹੀ ਮੁੱਕਦਾ ਹੀ ਨਹੀਂ ਹੈਗਾ, ਹਨਾ, ਵੀ ਪੈਸਾ ਕਿਤੇ ਖੜਦਾ ਹੀ ਨਹੀਂ ਆ। ਤੇ ਹੁਣ ਤੱਕ ਤਾਂ ਆਪਾਂ ਨੂੰ ਐਂ ਲੱਗਦਾ ਸੀ ਆਪਾਂ ਫ੍ਰੀ ਦੀ ਜ਼ਿੰਦਗੀ ਜੀਂਦੇ ਸੀਗੇ। ਸੋ ਉਹ ਫ੍ਰੀ ਵਾਲੀ ਜ਼ਿੰਦਗੀ ਜਿਹੜੀ ਉਹ ਹੁਣ ਕਦੇ ਮਿਲਣੀ ਨਹੀਂ ਹੈਗੀ। ਚਲੋ ਦੇਖੋ ਵੀ ਹੁਣ ਬੱਚਿਆਂ ਤੇ ਡਿਪੈਂਡ ਕਰਦਾ ਵੀ ਉਹ ਕਿਸ ਤਰ੍ਹਾਂ ਆਪਾਂ ਉਹਨਾਂ ਨਾਲ ਰਹਿੰਦੇ ਹੈਗੇ ਆ। ਤੇ ਉਹ ਫ੍ਰੀ ਵਾਲੀ ਲਾਈਫ, ਉਹ ਲਾਪਰਵਾਹੀ ਵਾਲੀ, ਬੇਫਿਕਰੀ ਵਾਲੀ ਸ਼ਾਇਦ ਉਹ ਕਦੇ ਨਹੀਂ ਮਿਲੂਗੀ। ਚਲੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਪਹਿਲਾਂ ਵਾਲੀ ਹਿੰਮਤ ਆ ਜਿਹੜੀ ਉਹ ਵਾਪਸ ਫੇਰ ਦੇ ਦੇ, ਕਿਉਂਕਿ ਉਹ ਮੈਨੂੰ ਤਿੰਨ ਸਾਲ ਪਿੱਛੇ ਲੈ ਗਿਆ ਹੁਣ। ਬਸ ਇੱਕ ਯਾਦ ਹੈ ਨਾ ਜਿਹੜੀ ਉਹਨੇ ਇੰਨਾ ਹਿੱਟ ਕੀਤਾ, ਉਹ ਮੈਨੂੰ ਇੱਕਦਮ ਜਿਵੇਂ ਰਬੜ ਨਹੀਂ ਹੁੰਦੀ ਹੈਗੀ ਇੱਕ ਵੀ ਉਹਨੂੰ ਆਪਾਂ ਖਿੱਚੀ ਜਾਂਦੇ ਖਿੱਚੀ ਜਾਂਦੇ, ਜਦੋਂ ਛੱਡਦੇ ਹਾਂ ਇੱਕਦਮ ਪਿੱਛੇ ਨੂੰ ਜਾਂਦੀ ਹੈ। ਮੈਨੂੰ ਪਰਮਾਤਮਾ ਉੱਦਾਂ ਹੀ ਤਿੰਨ ਸਾਲ ਮੈਨੂੰ ਇੱਕਦਮ ਪਿੱਛੇ ਮਾਰਿਆ ਉਹਨੇ। ਸੋ ਅੱਜ ਬੜਾ ਹੀ ਮਨ ਉਦਾਸ, ਬੜਾ ਮਨ ਦੁਖੀ ਤੇ ਬੜਾ ਸਰੀਰ ਦੇ ਵਿੱਚ ਨਾ ਜਿਵੇਂ ਇੱਕ ਸੱਤਿਆ ਨਹੀਂ ਰਹੀ, ਜਾਨ ਨਹੀਂ ਰਹੀ, ਇਸ ਤਰ੍ਹਾਂ ਦਾ ਕੁਛ ਹੋਇਆ ਪਿਆ ਸੀਗਾ। ਮੈਂ ਕਿਹਾ ਚੱਲ ਤੁਹਾਡੇ ਨਾਲ ਗੱਲਬਾਤ ਕਰਾਂ, ਥੋੜ੍ਹਾ ਜਿਹਾ ਮਨ ਹੈ ਜਿਹੜਾ ਉਹ ਆਪਣਾ ਹਲਕਾ ਕਰਾਂ, ਕਿਉਂਕਿ ਗੱਲਬਾਤ ਕਰਨ ਲਈ ਵੀ ਤਾਂ ਕੋਈ ਚਾਹੀਦਾ ਹੈਗਾ, ਹੈ ਨਾ, ਗੱਲ ਕਰਨ ਲਈ ਵੀ ਤਾਂ ਕੋਈ ਹੋਵੇ ਜਿਹਦੇ ਨਾਲ ਮੈਂ ਗੱਲ ਕਰਾਂ, ਜੋ ਮੇਰੀ ਗੱਲ ਨੂੰ ਸੁਣੇ, ਹੈ ਨਾ, ਸਮਝੇ। ਜਿਹੜਾ ਸੁਣੂਗਾ ਸਮਝੂਗਾ ਉਹਦੇ ਕੋਲ ਕਰ ਨਹੀਂ ਸਕਦੀ, ਬੀਬੀ ਕੋਲੇ ਮੈਂ ਕਰ ਨਹੀਂ ਸਕਦੀ। ਤੇ ਚਲੋ ਜੀ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ, ਫੇਰ ਬੇਨਤੀ ਕਰਦੇ ਹਾਂ ਪਰਮਾਤਮਾ ਨੂੰ, ਉਹੀ ਹਿੰਮਤ ਹੈ ਜਿਹੜੀ ਉਹ ਫਿਰ ਵਾਪਸ ਲੈ ਕੇ ਆ ਤੇ ਮੈਨੂੰ ਦੁਬਾਰਾ ਇਹਨਾਂ ਕੰਮਾਂ 'ਚ ਫੇਰ ਲਾ। ਮੈਂ ਛੇਤੀ ਹਰਦੀ ਨਹੀਂ ਹੁੰਦੀ, ਮੈਂ ਛੇਤੀ ਡਿੱਗਦੀ ਨਹੀਂ ਆ, ਢਹਿੰਦੀ ਨਹੀਂ ਆ, ਪਰ ਕੱਲ੍ਹ ਕੱਲ੍ਹ ਵਾਲੇ ਐਪੀਸੋਡ ਨੇ ਮੈਨੂੰ ਬਹੁਤ ਹਿਲਾਇਆ। ਚਲੋ ਠੀਕ ਹੈ ਜੀ, ਹੁਣ ਮੈਂ ਖਾਣਾ ਖੂਣਾ ਖਾਂਦੀ ਹਾਂ, ਹੌਲੀ ਹੌਲੀ ਸੈਟਿੰਗ ਹੋ ਜੂਗੀ ਮੇਰੀ, ਫੇਰ ਕੁਛ ਟਾਈਮ ਲੱਗੂਗਾ। ਹੁਣ ਸਰੀਰ ਦੇ ਵਿੱਚੋਂ ਜਿਵੇਂ ਇੱਕ ਜਾਨ ਮੁੱਕ ਗਈ ਹੁੰਦੀ ਹੈ, ਇਸ ਤਰ੍ਹਾਂ ਹੋ ਗਿਆ ਬੇਜਾਨ ਸਰੀਰ। ਇਹ ਹੁਣ ਦੁਬਾਰਾ ਤੋਂ ਫੇਰ ਸ਼ੁਰੂ ਕਰਦੇ ਹਾਂ ਆਪਾਂ ਉਹੀ ਲਾਈਫ, ਉਹੀ ਇਹਨੂੰ ਲੀਹ 'ਤੇ ਲਿਆਉਣ ਦੀ ਫੇਰ ਕੋਸ਼ਿਸ਼ ਕਰਦੀ ਹਾਂ ਮੈਂ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਫਿਰ ਮਿਲਦੇ ਹਾਂ ਕੱਲ੍ਹ ਨੂੰ, ਕੋਈ ਅੱਛਾ ਜਿਹਾ ਵਲੋਗ ਲੈ ਕੇ ਆਉਂਗੀ, ਠੀਕ ਹੈ। ਆਪਦੇ ਆਪ ਨੂੰ ਪੂਰਾ ਸੈੱਟ ਕਰੂੰਗੀ। ਬਹੁਤ ਸਾਰੀਆਂ ਭੈਣਾਂ ਪੁੱਛ ਰਹੀਆਂ ਸੀਗੀਆਂ ਮੋਇਸਚਰਾਈਜ਼ਰ ਕਿਸ ਤਰ੍ਹਾਂ ਬਣਾਇਆ ਤੁਸੀਂ। ਉਹਨਾਂ ਕੁਛ ਕੁ ਦਿਨ ਜਿਸ ਤਰ੍ਹਾਂ ਤਾਂ ਮੈਂ ਠੀਕ ਰਹਿੰਦਾ ਮਨ, ਮੈਂ ਉਸ ਤਰ੍ਹਾਂ ਕੁਛ ਨਾ ਕੁਛ ਕਰਦੀ ਰਹਿੰਦੀ ਹਾਂ। ਜਦੋਂ ਕਦੇ ਡਿੱਗ ਪੈਂਦਾ ਉਦੋਂ ਕਾਸੀ ਨੂੰ ਮਨ ਨਹੀਂ ਕਰਦਾ। ਤੇ ਮੋਇਸਚਰਾਈਜ਼ਰ ਦੱਸੂੰਗੀ ਜੀ ਮੈਂ ਤੁਹਾਨੂੰ, ਸ਼ਾਇਦ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸ ਦੂੰਗੀ ਕਿ ਮੋਇਸਚਰਾਈਜ਼ਰ ਮੈਂ ਕਿਵੇਂ ਬਣਾਇਆ, ਠੀਕ ਹੈ ਜੀ। ਬਹੁਤ ਸੌਖੇ ਤਰੀਕੇ ਨਾਲ ਬਣਾਇਆ ਸੀਗਾ। ਕੋਈ ਗੱਲ ਨਹੀਂ, ਆਪਾਂ ਆਉਂਦੇ ਰਹਾਂਗੇ, ਮਿਲਦੇ ਰਹਾਂਗੇ, ਰੈਮਡੀਜ਼ ਲੈ ਕੇ ਆਉਂਦੇ ਰਹਾਂਗੇ, ਪਰ ਕਦੇ ਕਦੇ ਮਨ ਟੁੱਟਦਾ ਨਾ ਜਦੋਂ, ਫਿਰ ਮਨ ਕਰਦਾ ਤੁਹਾਡੇ ਨਾਲ ਖੁੱਲ੍ਹ ਕੇ ਗੱਲਾਂ ਕਰਾਂ। ਚਲੋ ਠੀਕ ਹੈ ਜੀ, ਥੋੜ੍ਹਾ ਜਿਹਾ ਹਲਕਾ ਕਰ ਲਿਆ ਮਨ।